Lok Sabha 2024 ਨੂੰ ਲੈ ਕੇ aam aadmi party ਨੇ ਆਪਣੇ ਪੱਤੇ ਖੋਲ ਕੇ ਰੱਖ ਦਿੱਤੇ ਨੇ। ਜਿਨ੍ਹਾਂ ਜਿਨ੍ਹਾਂ ਤੇ ਦਾਅ aam aadmi party ਖੇਡਣ ਜਾ ਰਹੀ ਆ, ਉਹਨਾਂ ਦੇ ਨਾਮ ਜਿਹੜੀ ਲਿਸਟ ਜਾਰੀ ਕਰ ਦਿੱਤੀ ਹੈ। ਜੀ ਹਾਂ, aam aadmi party ਨੇ 8 ਲੋਕਾਂ ਦੀ ਲਿਸਟ ਜਾਰੀ ਕੀਤੀ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ, ਜੇ ਗੱਲ ਕਰੀਏ karamjit anmol, ਯਾਨੀ ਕਿ ਜੋ ਬਹੁਤ ਹੀ ਕਰੀਬੀ ਨੇ bhagwant mann ਦੇ, ਆਪਣੇ ਪੁਰਾਣੇ ਸਾਥੀ, ਜੋ ਉਹਨਾਂ ਦੇ ਨਾਲ ਕਾਮੇਡੀ ਕਰਦੇ ਰਹੇ ਨੇ, ਜੋ ਉਹਨਾਂ ਦੇ ਨਾਲ ਸਟੇਜ ਸ਼ੇਅਰ ਕਰਦੇ ਰਹੇ ਨੇ, ਜਿਨ੍ਹਾਂ ਦੇ ਨਾਲ ਉਹਨਾਂ ਨੇ ਜ਼ਿੰਦਗੀ ਦਾ ਕੁਝ ਖੂਬਸੂਰਤ ਸਮਾਂ ਵੀ ਬਤੀਤ ਕੀਤਾ, ਦੋਸਤ ਰਹੇ ਨੇ ਅੱਛੇ। ਤੇ ਜਦੋਂ bhagwant mann ਨੂੰ ਸੀਐਮ ਫੇਸ ਅਨਾਉਂਸ ਕੀਤਾ ਗਿਆ ਸੀ, ਉਦੋਂ ਵੀ karamjit anmol ਜਿਹੜੇ ਆ ਡਟ ਕੇ ਉਹਨਾਂ ਦੇ ਨਾਲ ਖੜੇ ਰਹੇ ਚੋਣ ਪ੍ਰਚਾਰ ਦੇ ਵਿੱਚ। ਤੇ ਹੁਣ ਨਾਮ ਜਿਹੜਾ ਆ ਉਹਨਾਂ ਦਾ ਸਾਹਮਣੇ ਆ ਰਿਹਾ ਕਿ ਚੋਣ ਮੈਦਾਨ ਦੇ ਵਿੱਚ bhagwant mann, ਯਾਨੀ ਕਿ ਸੀਐਮ bhagwant mann ਨੇ ਆਪਣੇ ਕਰੀਬੀ ਸਾਥੀ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ। ਹੁਣ ਦੇਖਣਾ ਇਹ ਹੋਵੇਗਾ ਕਿ ਜੋ ਬੀਜੇਪੀ ਦੀ ਰਣਨੀਤੀ ਨੂੰ ਲੈ ਕੇ aam aadmi party ਚੱਲੀ ਹੈ, ਯਾਨੀ ਕਿ ਫਿਲਮੀ ਸਿਤਾਰੇ ਹੋਣ ਜਿਨ੍ਹਾਂ ਨੂੰ ਲੋਕ ਬਹੁਤ ਜ਼ਿਆਦਾ ਪਸੰਦ ਕਰਦੇ ਨੇ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਲਗਾਤਾਰ ਹੀ ਉਤਾਰਿਆ ਜਾਂਦਾ। ਹਰ ਪਾਰਟੀ ਦਾਅ ਖੇਡਣ ਦੀ ਕੋਸ਼ਿਸ਼ ਕਰਦੀ ਹੈ, ਖਾਸ ਕਰਕੇ ਬੀਜੇਪੀ ਜਿਹੜੀ ਆ ਇਹ ਜ਼ਰੂਰ ਕਰਦੀ ਆ, ਇਹੋ ਜਿਹੇ ਖਾਸ ਚਿਹਰੇ ਤੇ ਦਾਅ ਜ਼ਰੂਰ ਖੇਡਦੀ ਆ ਜੋ ਲੋਕਾਂ ਦੇ ਵਿੱਚ ਲੋਕ ਪ੍ਰਿਯਤਾ ਜਿਸ ਦੀ ਹੋਵੇ, ਜਿਸ ਨੂੰ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਹੋਣ। ਤਾਂ karamjit anmol ਨੂੰ ਵੀ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਇਸ ਕਰਕੇ ਉਹਨਾਂ ਤੇ ਦਾਅ ਜਿਹੜਾ aam aadmi party ਨੇ ਖੇਡਿਆ। ਇੱਕ ਦੂਜੀ ਗੱਲ ਹੈ, ਦਾਅ ਖੇਡਣ ਦੇ ਨਾਲ ਨਾਲ ਸੀਐਮ bhagwant mann ਦੇ ਬੇਹੱਦ ਕਰੀਬੀ ਨੇ karamjit anmol। ਜੇ ਲਿਸਟ ਦੀ ਗੱਲ ਕੀਤੀ ਜਾਵੇ, ਹੁਣ ਮੇਨ ਚਰਚਾ ਦਾ ਮੁੱਖ ਜਿਹੜਾ ਕਾਰਨ ਹੈ ਉਹ karamjit anmol ਹੀ ਹੈ, ਕਿਉਂਕਿ ਕਿਸੇ ਨੇ ਸੋਚਿਆ ਨਹੀਂ ਸੀ। ਸੰਭਾਵਿਤ ਜਿਹੜੀ ਲਿਸਟ ਸਾਹਮਣੇ ਆਈ ਸੀ, ਪਹਿਲਾਂ ਜਿਹੜੀ ਸੰਭਾਵਿਤ ਲਿਸਟ ਸਾਹਮਣੇ ਆਈ ਸੀ, ਉਸ ਦੇ ਵਿੱਚ ਵੀ karamjit anmol ਦਾ ਕੋਈ ਵੀ ਜ਼ਿਕਰ ਨਹੀਂ ਸੀ। ਕਿਸੇ ਨੂੰ ਦੂਰ ਦੂਰ ਤੱਕ ਪਤਾ ਹੀ ਨਹੀਂ ਸੀਗਾ ਕਿ ਉਹਨਾਂ ਨੂੰ ਵੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ ਹੈ। ਹਾਲਾਂਕਿ ਇਹ ਜ਼ਰੂਰ ਕਿਹਾ ਜਾ ਰਿਹਾ ਸੀ ਕਿ aam aadmi party ਜਿਹੜੀ ਆ ਉਹ ਵੱਡਾ ਦਾਅ ਕਿਸੇ ਤੇ ਜ਼ਰੂਰ ਖੇਡ ਸਕਦੀ ਹੈ, ਪਰ ਜੇ aam aadmi party ਦੀ ਲਿਸਟ ਦੀ ਗੱਲ ਕੀਤੀ ਜਾਵੇ ਤਾਂ aam aadmi party ਨੇ 8 ਚਿਹਰਿਆਂ ਨੂੰ ਜਿਹੜਾ ਆ ਅਨਾਉਂਸ ਕਰ ਦਿੱਤਾ ਹੈ। ਸਭ ਤੋਂ ਪਹਿਲਾਂ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਆ ਉਹ ਉਮੀਦਵਾਰ ਹੋਣਗੇ, ਜਿਹੜੇ ਕਿ ਹੁਣ NRI ਜਿਹੜੇ ਆ ਮਹਿਕਮੇ ਦੇ ਮੰਤਰੀ ਨੇ। ਦੂਜੀ ਗੱਲ ਹੈ ਖਡੂਰ ਸਾਹਿਬ, ਖਡੂਰ ਸਾਹਿਬ ਤੋਂ ਲਾਲਜੀਤ ਸਿੰਘ ਭੁੱਲਰ ਨੂੰ ਜਿਹੜਾ ਆ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਉਹਨਾਂ ਤੇ ਦਾਅ ਖੇਡਿਆ ਗਿਆ। ਜਲੰਧਰ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ, ਸੁਸ਼ੀਲ ਕੁਮਾਰ ਰਿੰਕੂ ਪਹਿਲਾਂ ਤੋਂ ਐਮਪੀ ਹੀ ਨੇ, ਤਾਂ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ ਜਿਹੜੀ ਹੈ ਟਿਕਟ aam aadmi party ਦੇ ਵੱਲੋਂ ਦਿੱਤੀ ਗਈ ਹੈ, ਆਪਣਾ ਉਮੀਦਵਾਰ ਬਣਾਇਆ ਗਿਆ। ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ, ਜੋ ਪਹਿਲਾਂ ਕੁਝ ਦਿਨ ਪਹਿਲਾਂ ਹੀ aam aadmi party ਦੇ ਵਿੱਚ ਸ਼ਾਮਲ ਹੋਏ ਨੇ ਕਾਂਗਰਸ ਨੂੰ ਵੱਡਾ ਝਟਕਾ ਦੇ ਕੇ, ਤੇ ਹੁਣ ਜਿਵੇਂ ਹੀ ਕਾਂਗਰਸ ਪਾਰਟੀ ਨੂੰ ਝਟਕਾ ਦੇ ਕੇ aam aadmi party ਦੇ ਵਿੱਚ ਆਏ ਤਾਂ ਉਹਨਾਂ ਨੂੰ ਇਹ ਜਿਹੜਾ ਉਮੀਦਵਾਰ ਐਲਾਨ ਦਿੱਤਾ ਗਿਆ। ਸ਼ਾਇਦ ਇਸੇ ਸ਼ਰਤ ਤੇ ਉਹ aam aadmi party ਦੇ ਵਿੱਚ ਆਏ ਹੋਣਗੇ। ਤਾਂ ਦੂਜੀ ਤਾਂ ਇੱਕ ਹੋਰ ਫਰੀਦਕੋਟ ਤੋਂ karamjit anmol, ਜਿਸ ਦਾ ਅਸੀਂ ਪਹਿਲਾਂ ਜ਼ਿਕਰ ਕੀਤਾ, ਜਿਸ ਦਾ ਕਿਸੇ ਨੂੰ ਸ਼ਾਇਦ ਉਮੀਦ ਵੀ ਨਹੀਂ ਹੋਵੇਗੀ, ਪਤਾ ਵੀ ਨਹੀਂ ਹੋਵੇਗਾ ਕਿ ਇਸ ਤਰ੍ਹਾਂ ਹੋ ਸਕਦਾ ਕਿ karamjit anmol ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਸਕਦਾ, ਪਰ ਬੇਹੱਦ ਖਾਸ ਨੇ, CM bhagwant mann ਦੇ ਬੇਹੱਦ ਕਰੀਬੀ ਨੇ, ਅੱਛੇ ਦੋਸਤ ਨੇ, ਤਾਂ ਉਹਨਾਂ ਤੇ ਦਾਅ ਖੇਡ ਰਹੀ ਹੈ aam aadmi party. Bathinda ਤੋਂ ਗੁਰਮੀਤ ਸਿੰਘ ਖੁੱਡੀਆਂ। ਗੁਰਮੀਤ ਸਿੰਘ ਖੁੱਡੀਆਂ ਦੀ ਜਿਹੜੀ ਅਹਿਮੀਅਤ ਆ ਉਹ ਅਲੱਗ ਹੀ ਹੈ, ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਤਾਂ ਉਹਨਾਂ ਦੀ ਜੋ ਸ਼ਖਸੀਅਤ ਆ ਉਹ ਲੋਕਾਂ ਦੇ ਵਿੱਚ ਅਲੱਗ ਬਣੀ ਹੋਈ। ਤਾਂ ਬਠਿੰਡਾ ਤੋਂ aam aadmi party Gurmeet Singh Khudian ਤੇ ਦਾਅ ਖੇਡਣ ਜਾ ਰਹੀ ਹੈ। ਇਸ ਦੇ ਨਾਲ ਹੀ ਸੰਗਰੂਰ ਦੇ ਵਿੱਚ ਗੁਰਮੀਤ ਸਿੰਘ ਮੀਤਹਰ। ਜੀ ਹਾਂ, ਗੁਰਮੀਤ ਸਿੰਘ ਮੀਤਹਰ ਇੱਕ ਜੇ ਕਹਿ ਸਕਦੇ ਹਾਂ ਕਿ ਨੌਜਵਾਨੀ ਚਿਹਰਾ ਜੋ ਨੌਜਵਾਨਾਂ ਦੇ ਵਿੱਚ ਖਾਸ ਤਰ੍ਹਾਂ ਉੱਭਰ ਕੇ ਆਉਂਦਾ ਹੈ ਤੇ ਉਹ ਨੌਜਵਾਨੀ ਦੇ ਵਿੱਚ ਜੋਸ਼ ਵੀ ਪੈਦਾ ਕਰਦੇ ਨੇ ਤੇ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਜਿਹੜੀਆਂ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ ਉਹਨਾਂ ਦੇ ਵੱਲ ਪ੍ਰਭਾਵਿਤ ਕਰਦੀਆਂ ਨੇ। ਤਾਂ ਇਸ ਕਰਕੇ ਜਿਹੜਾ ਸੰਗਰੂਰ ਤੋਂ aam aadmi party Gurmeet Singh ਮੀਤਹਰ ਤੇ ਦਾਅ ਖੇਡਣ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਪਟਿਆਲਾ ਜੀ, ਪਟਿਆਲਾ ਜਿਹੜੀ ਹੈ ਹੌਟ ਸੀਟ ਜ਼ਰੂਰ ਹੋਵੇਗੀ, ਮੰਨੀ ਜਾਵੇਗੀ, ਕਿਉਂਕਿ ਪਟਿਆਲਾ ਦੀ lok sabha ਸੀਟ ਤੇ ਹਮੇਸ਼ਾ ਹੀ ਜ਼ਿਆਦਾਤਰ ਜਿਹੜਾ ਆ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਦਾ ਜਿਹੜਾ ਦਬਦਬਾ ਰਿਹਾ, ਉਹਨਾਂ ਦਾ ਹੀ ਕਬਜ਼ਾ ਰਿਹਾ ਜ਼ਿਆਦਾਤਰ। ਹੁਣ ਦੇਖਣਾ ਇਹ ਹੋਵੇਗਾ ਕਿ ਪਟਿਆਲਾ ਦੇ ਵਿੱਚ ਡਾਕਟਰ ਬਲਵੀਰ ਸਿੰਘ ਨੂੰ ਜੋ ਉਹਨਾਂ ਨੇ ਉਮੀਦਵਾਰ ਐਲਾਨਿਆ, aam aadmi party ਨੇ ਮੈਦਾਨ ਦੇ ਵਿੱਚ ਉਤਾਰਿਆ, ਕਿੰਨਾ ਕੁ ਭਰੋਸਾ ਜਿਹੜਾ ਹੈ ਜੋ ਜਤਾਇਆ ਆ ਉਹ ਉਹਨਾਂ ਨੂੰ ਲੋਕ ਪੂਰਾ ਕਰਨਗੇ, ਕਿਉਂਕਿ ਪਰਨੀਤ ਕੌਰ ਜਿਹੜੇ ਆ ਅੱਜ ਹੀ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਨੇ। ਉਹਨਾਂ ਦੇ ਪਤੀ ਜਿਹੜੇ ਆ ਕੈਪਟਨ ਅਮਰਿੰਦਰ ਸਿੰਘ, ਉਹ ਪਹਿਲਾਂ ਹੀ ਬੀਜੇਪੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ, ਤਾਂ ਉਹ ਲੰਮੇ ਸਮੇਂ ਤੋਂ ਉਹਨਾਂ ਦੇ ਨਾਲ ਕੰਮ ਕਰ ਰਹੇ ਨੇ ਤੇ ਹੁਣ ਉਹਨਾਂ ਦੀ ਪਤਨੀ ਜਿਹੜੇ ਆ ਉਹ ਵੀ ਅੱਜ ਜਿਹੜੇ ਆ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ। ਦੇਖਣਾ ਇਹ ਹੋਵੇਗਾ ਕਿ ਕਿਸ ਨੂੰ ਕੜਾ ਮੁਕਾਬਲਾ ਕਿਸ ਦੇ ਵਿੱਚ ਹੋਵੇਗਾ। ਪਰਨੀਤ ਕੌਰ ਜਿਹੜੇ ਆ ਉਹ ਅਕਸਰ ਹੀ ਬਾਜੀ ਮਾਰਦੇ ਆਏ ਨੇ ਜਦੋਂ ਵੀ lok sabha ਚੋਣ ਹੋਈ ਹੈ, ਇਹ ਜਿਹੜਾ ਕੈਪਟਨ ਅਮਰਿੰਦਰ ਸਿੰਘ ਹੋਵੇ ਜਾਂ ਫਿਰ ਪਰਨੀਤ ਕੌਰ ਹੋਵੇ, ਉਹ ਸੀਟ ਜ਼ਿਆਦਾਤਰ ਉਹਨਾਂ ਦੇ ਹੇਠ ਹੀ ਰਹੀ ਹੈ, ਦਬਦਬਾ ਉਹਨਾਂ ਦਾ ਹੀ ਬਣਿਆ ਰਿਹਾ। ਬਲਬੀਰ ਸਿੰਘ ਉਹਨਾਂ ਦੇ ਜੋ ਕਹਿ ਸਕਦੇ ਹਾਂ ਕਿ ਰੁਤਬੇ ਨੂੰ ਜਾਂ ਫਿਰ ਜੋ ਉਹਨਾਂ ਦਾ ਪ੍ਰਭਾਵ ਉੱਥੇ ਬਣਿਆ ਉਸ ਨੂੰ ਖਤਮ ਕਰ ਪਾਉਣਗੇ ਜਾਂ ਨਹੀਂ ਕਰ ਪਾਉਣਗੇ, ਇਹ ਵੀ ਦੇਖਣਾ ਹੋਵੇਗਾ। ਪਰ aam aadmi party ਨੇ 8 ਜਿਹੜੇ ਆ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ, ਉਹਨਾਂ ਦੇ ਨਾਮ ਜਿਹੜੇ ਆ ਜਗ ਜ਼ਾਹਿਰ ਕਰ ਦਿੱਤੇ ਨੇ, ਦਾਅ ਪੱਤੇ ਜਿਹੜੇ ਆ ਖੋਲ ਦਿੱਤੇ ਨੇ। ਹੁਣ ਦੇਖਣਾ ਹੋਵੇਗਾ ਜਿਹੜੀਆਂ 4 ਥਾਵਾਂ ਰਹਿ ਰਹੀਆਂ ਨੇ ਉਹਨਾਂ ਥਾਵਾਂ ਤੋਂ ਉਹ ਕਿਸ ਕਿਸ ਨੂੰ ਉਮੀਦਵਾਰ ਐਲਾਨ ਕਰਦੇ ਨੇ, ਕਿਸ ਤੇ ਦਾਅ ਖੇਡਣਗੇ, ਕਿਸ ਤੇ ਜਿਹੜਾ ਟਿਕਟ ਕਿਸ ਨੂੰ ਦੇਣਗੇ, ਕਿਸ ਤੇ ਉਮੀਦ ਜਤਾਉਣਗੇ, ਉਹਨਾਂ ਦੀ ਉਮੀਦ ਪੂਰੀ ਹੋਵੇਗੀ ਜਾਂ ਨਹੀਂ ਹੋਵੇਗੀ, ਇਹ ਦੇਖਣਾ ਹੋਵੇਗਾ। lok sabha ਚੋਣਾਂ ਦੇ ਵਿੱਚ ਕਿੰਨਾ ਕੁ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ, ਕਿੰਨਾ ਕੁ ਉਹਨਾਂ ਨੂੰ ਜਿਹੜਾ ਜਿਤਾ ਕੇ lok sabha ਦੀਆਂ ਸੀਟਾਂ ਜਿਹੜੀਆਂ ਉਹਨਾਂ ਨੂੰ ਭੇਜਣਗੇ। ਪਰ ਇਹ ਦੇਖਣਾ ਹੋਵੇਗਾ ਕਿਉਂਕਿ ਸੱਤਾ ਤੇ ਰਹਿ ਪਾਰਟੀ ਜਿਹੜੀ ਆ ਕੰਮ ਕਰ ਰਹੀ ਹੈ, ਕੁਝ ਲੋਕ ਖੁਸ਼ ਵੀ ਨੇ, ਕੁਝ ਲੋਕ ਨਾਖੁਸ਼ ਵੀ ਨੇ ਉਹਨਾਂ ਦੇ ਕੰਮ ਤੋਂ। ਪਰ ਇਹ ਖਾਸ ਰਹੇਗਾ ਕਿ ਜੇ ਸੱਤਾ ਧਿਰ ਪਾਰਟੀ ਹੈ, ਸੱਤਾ ਦੇ ਵਿੱਚ aam aadmi party ਕਿ lok sabha ਸੀਟਾਂ ਕਿੰਨੀਆਂ ਲੈ ਕੇ ਜਾਵੇਗੀ, ਇਹ ਖਾਸ ਦੇਖਣਾ ਹੋਵੇਗਾ। ਕਿਉਂਕਿ ਜੇ lok sabha ਸੀਟਾਂ ਦੇ ਜਿਹੜੀਆਂ ਨੇ aam aadmi party ਹਾਸਲ ਨਾ ਕਰ ਪਾਈ, ਲੋਕਾਂ ਦਾ ਵਿਸ਼ਵਾਸ ਦੁਬਾਰਾ ਨਾ ਜਿੱਤ ਪਾਈ, ਤਾਂ ਉਹਨਾਂ ਦੇ ਲਈ ਆਉਣ ਵਾਲਾ ਸਮਾਂ ਜਿਹੜਾ ਉਹ ਬੇਹੱਦ ਚੁਣੌਤੀਪੂਰਨ ਰਹੇਗਾ।